ਆਹ ਦੇਖੋ ਜੀ, ਇਹ ਲੱਗਾ ਜੀ ਬਾਬੇ ਦਾ ਬੇਲਣਾ। ਤੇ ਆਹ ਦੇਖੋ, ਇੱਧਰਲੇ ਪਾਸੇ ਦਿਖਾ ਦਿਓ ਜੀ, ਉੱਧਰਲੇ ਪਾਸੇ ਦਿਖਾਓ ਜੀ। ਆਹ ਦੇਖੋ bhikhowal ਦਾ ਗੁਰਦੁਆਰਾ ਜੀ, ਆਹ ਦੇਖੋ ਇੱਧਰ। ਤੇ ਇਹ ਸੜਕ ਜਿਹੜੀ ਹੈ ਨਾ, ਇਹ ਜਾਂਦੀ ਹੈਗੀ ਹੈ hoshiarpur ਤੋਂ ਦਸੂਹਾ ਔਰ ਜੰਮੂ ਨੂੰ ਇਹ ਰੋਡ ਜਾਂਦੀ ਹੈ ਜੀ। ਤੇ ਇੱਧਰਲੇ ਪਾਸੇ ਜਿਹੜਾ ਹੈਗਾ hoshiarpur ਤੋਂ ਰੋਡ ਆ ਰਹੀ ਆ। ਤੇ ਆਹ ਦੇਖੋ ਜੀ, ਆਹ ਵੇਲਣਾ ਜੀ, ਆਹ ਸਾਹਮਣੇ ਵੇਲਣਾ ਜੀ, ਔਰ ਬੜਾ ਦੇਸੀ ਤਰੀਕੇ ਦੇ ਨਾਲ ਬਣਾਇਆ ਗਿਆ ਔਰ ਦੇਸੀ ਤਰੀਕੇ ਦੇ ਨਾਲ ਹੀ ਗੁੜ ਬਣਦਾ। ਤੋ ਆਪਾਂ ਆ ਜਾਓ, ਅੰਦਰ ਚੱਲਦੇ ਜੀ ਇਹਦੇ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਜੈ ਹਿੰਦ। ਮੈਂ ਹਾਂ ਤੁਹਾਡਾ ਦਲਬੀਰ ਦੁਸਾਂਝ ਤੇ ਤੁਸੀਂ ਦੇਖ ਰਹੇ ਹੋ DD Punjabi family. ਤੋਂ DD Punjabi family ਦੇ ਵਿੱਚ ਮੈਂ ਅਕਸਰ ਹੀ ਕਲਚਰ ਨਾਲ ਸੰਬੰਧਿਤ ਤੇ ਸਾਹਿਤ ਨਾਲ ਸੰਬੰਧਿਤ ਜਿਹੜੀਆਂ ਮੈਂ ਵੀਡੀਓ ਲੈ ਕੇ ਹਾਜ਼ਰ ਹੁੰਦਾ ਹਾਂ। ਤੋਂ ਅੱਜ ਵੀ ਮੈਂ ਤੁਹਾਨੂੰ ਲੈ ਕੇ ਆਇਆ ਹਾਂ ਇੱਕ ਬਹੁਤ ਹੀ ਸਾਹਿਤਕ ਔਰ ਸੱਭਿਆਚਾਰਕ ਗੁੜ ਦੇ ਬੇਲਣੇ ਦੇ ਉੱਤੇ, ਜਿਹੜਾ ਕਿ hoshiarpur ਤੋਂ ਦਸੂਹਾ ਰੋਡ ਤੇ ਪਿੰਡ bhikhowal ਵਿਖੇ ਬਾਬੇ ਦਾ ਵੇਲਣਾ। ਤੋਂ ਬਾਬੇ ਦਾ ਵੇਲਣਾ, ਇਹ ਜਿਹੜਾ ਕੰਮ ਹੈ ਜਿਹੜਾ ਸਾਰਾ ਬਾਬਿਆਂ ਦਾ ਹੀ ਸੀਗਾ ਪਹਿਲਾਂ। ਤੋਂ ਅੱਜ ਤੋਂ ਜੋ ਪੁਰਾਣਾ ਸਮਾਂ ਹੁੰਦਾ ਸੀ ਨਾ, ਤਾਂ ਲੋਕ ਕਹਿੰਦੇ ਹੁੰਦੇ ਸੀ, ਯਾਰ ਥੋੜ੍ਹਾ ਜਿਹਾ ਨਾ ਕਮਾਦ ਬੀਜ ਲਓ, ਤੇ ਥੋੜ੍ਹਾ ਜਿਹਾ ਕਮਾਦ ਬੀਜ ਲਓ ਤਾਂ ਕਿ ਘਰ 'ਚ ਨਾ ਥੋੜ੍ਹਾ ਬਹੁਤਾ ਗੁੜ ਆਪਣਾ ਹੋ ਜਾਵੇ, ਕਿਉਂਕਿ ਅੱਜ ਕੱਲ੍ਹ ਤਾਂ ਲੋਕੀ ਖੰਡਾਂ ਦੀਆਂ ਚਾਹਾਂ ਪੀਂਦੇ ਨੇ, ਪਰ ਪੁਰਾਣੇ ਸਮੇਂ 'ਚ ਲੋਕ ਗੁੜ ਦੀ ਚਾਹ ਪੀਂਦੇ ਸੀਗੇ ਤੇ ਗੁੜ ਦੇ ਬਿਸਕੁਟ ਬਣਾਉਂਦੇ ਹੁੰਦੇ ਸੀ ਤੇ ਗੁੜ ਦੀ ਉਹਨਾਂ ਨੇ ਚੂਰੀ ਬਣਾ ਕੇ ਖਾਣੀ। ਤੇ ਉਹ ਸਾਡਾ ਜਿਹੜਾ ਸੱਭਿਆਚਾਰ ਆ ਜਿਹੜਾ ਨਾ, ਉਹ ਨਿੱਘਰਦਾ ਜਾ ਰਿਹਾ, ਵਿਛੜਦਾ ਜਾ ਰਿਹਾ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਗੁੜ ਬਣਦਾ ਕਿਵੇਂ ਹੈ। ਔਰ ਤੋਂ ਅੱਜ ਆਪਾਂ ਹਾਜ਼ਰ ਹੋਏ ਹਾਂ ਬਾਬੇ ਦਾ ਬੇਲਣਾ bhikhowal ਵਿਖੇ। ਤੋਂ ਬਹੁਤ ਹੀ ਵਧੀਆ ਵੇਲਣਾ, ਪੁਰਾਣੇ ਤਰੀਕੇ ਦੇ ਨਾਲ ਗੁੜ ਤਿਆਰ ਕਰਦੇ ਆ। ਆਪਾਂ ਤੁਹਾਨੂੰ ਕੱਲਾ ਕੱਲਾ ਉਹਨਾਂ ਦੀ ਚੀਜ਼ ਦਿਖਾਉਣੀ ਹੈ ਔਰ ਤੁਹਾਨੂੰ ਉਹਨਾਂ ਨਾਲ ਗੱਲਬਾਤ ਵੀ ਕਰਾਉਣੀ ਹੈ ਵੀ ਕਿਸ ਤਰ੍ਹਾਂ ਗੁੜ ਬਣਦਾ, ਇਹ ਵੀ ਤੁਹਾਨੂੰ ਦਿਖਾਉਣਾ ਹੈ। ਤਾਂ ਤੁਸੀਂ ਵੀਡੀਓ ਨੂੰ ਨਾ ਸ਼ੇਅਰ ਕਰਦੇ ਜਾਇਓ ਤੇ ਨਾਲ ਨਾਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਬਣਦਾ ਤੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਆਓ ਦੇਖਦੇ ਹਾਂ, ਆਪਾਂ ਮਿਲਦੇ ਹਾਂ, ਪਹਿਲਾਂ ਦੇਖਦੇ ਹਾਂ ਗੁੜ ਤਿਆਰ ਕਿੱਦਾਂ ਹੁੰਦਾ, ਉਸ ਤੋਂ ਬਾਅਦ ਇੱਥੇ ਦੇ ਜਿਹੜੇ ਬਣਾਉਂਦੇ ਨੇ ਗੁੜ, ਉਹਨਾਂ ਨਾਲ ਗੱਲ ਕਰਾਂਗੇ ਤੇ ਨਾਲੇ ਤੁਹਾਨੂੰ ਉਹਨਾਂ ਦੀ ਸਾਂਝ ਪਾਵਾਂਗੇ। ਔਰ ਆਪਾਂ ਅੱਜ ਬਾਬੇ ਦੇ ਬੇਲਣੇ ਤੇ ਆਏ ਹਾਂ ਤੇ ਇੱਥੇ ਆ ਕੇ ਆਪਾਂ ਗੱਲਬਾਤ ਕਰਾਂਗੇ, ਦੇਖਾਂਗੇ, ਸੁਣਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਕਿਸ ਤਰ੍ਹਾਂ ਇਹ ਗੁੜ ਨੂੰ ਬਣਾਉਂਦੇ ਆ। ਆਜੋ ਚੱਲੀਏ ਜੀ ਫਿਰ। ਲੋਹੜੀ ਦਾ ਮਹੀਨਾ ਹੋਵੇ ਤੇ ਤੱਤਾ ਤੱਤਾ ਗੁੜ ਹੋਵੇ ਤੇ ਨਾਲ ਗੱਚਕ ਹੋਵੇ ਤੇ ਵਿੱਚ ਮੂੰਗਫਲੀ ਪਾਈ ਹੋਵੇ ਤੇ ਜਾਂ ਫਿਰ ਸੁੰਢ ਵਾਲਾ ਗੁੜ ਹੋਵੇ। ਇਹ ਪੁਰਾਣੇ ਲੋਕਾਂ ਦੀ ਕਹਾਵਤ ਆ ਕਿ ਪੁਰਾਣੇ ਲੋਕ ਜਿਹੜੇ ਨਾ, ਇਹ ਲੋਹੜੀ ਦਾ ਮਹੀਨਾ ਬਣਿਆ, ਅੱਜ ਕੱਲ੍ਹ ਧੁੰਦ ਬੜੀ ਆ ਤੇ ਗੁੜ ਜਿਹੜਾ ਗਰਮ ਹੁੰਦਾ ਹੈ ਤੇ ਗੁੜ ਖਾਣਾ ਇੱਕ ਸਿਹਤ ਵਾਸਤੇ ਬਹੁਤ ਵਧੀਆ ਚੀਜ਼ ਆ ਜੀ। ਤੇ ਆਪਾਂ ਪਹੁੰਚ ਚੁੱਕੇ ਹਾਂ ਬਾਬੇ ਦੇ ਬੇਲਣੇ ਤੇ। ਆਹ ਦੇਖੋ ਜੀ, ਗੁੜ ਵੀ ਇੱਥੇ ਹੈਗਾ ਆ ਤੇ ਆਹ ਦੇਖੋ, ਬਣ ਰਿਹਾ ਗੁੜ। ਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ, ਅੱਜ ਕੱਲ੍ਹ ਨਿਆਣਿਆਂ ਨੂੰ ਪਤਾ ਨਹੀਂ ਹੈ ਵੀ ਗੁੜ ਬਣਦਾ ਕਿੱਦਾਂ ਆ। ਤੇ ਲੋਕ, ਮੈਂ ਤੁਹਾਨੂੰ ਹੁਣੀ ਗੱਲਬਾਤ ਦੱਸ ਕੇ ਹਟਿਆ ਕਿ ਉਹ ਬੱਚੇ ਸੀਗੇ, ਉਹ ਕਮਾਦ 'ਚ ਵੜ ਗਏ, ਉਹ ਪਿੰਡੋਂ, ਸ਼ਹਿਰ 'ਚੋਂ ਆਏ ਸੀਗੇ ਪਿੰਡ, ਤੇ ਕਮਾਦ 'ਚ ਜਾ ਕੇ ਜਦੋਂ ਬਾਹਰ ਨਿਕਲੇ ਤਾਂ ਅਸੀਂ ਪੁੱਛਿਆ ਵੀ ਤੁਸੀਂ ਕੀ ਕਰਦੇ ਆ? ਕਹਿੰਦੇ ਅਸੀਂ ਗੁੜ ਲੱਭਦੇ ਆ। ਵੀ ਉਹਨਾਂ ਨੂੰ ਇਹ ਨਹੀਂ ਪਤਾ ਵੀ ਗੁੜ ਐਵੇਂ ਨਹੀਂ ਬਣਦਾ, ਗੁੜ ਦੇ ਵਾਸਤੇ ਬੜੇ ਪੈਂਤਰੇ ਕਰਨੇ ਪੈਂਦੇ ਆ, ਬੜਾ ਕੁਝ ਕਰਕੇ ਫੇਰ ਗੁੜ ਬਣਦਾ। ਤੋ ਆਪਾਂ ਅੱਜ ਤੁਹਾਨੂੰ ਗੁੜ ਦਿਖਾ ਲੈਣਾ ਹੈ ਜੀ, ਤੇ ਔਰ ਇੱਥੋਂ ਦੇ ਜਿਹੜੇ ਭਾਈ ਸਾਹਿਬ ਆ, ਉਹਨਾਂ ਨਾਲ ਵੀ ਗੱਲਬਾਤ ਕਰਾਉਣੀ ਆ। ਇਹ ਦੇਖੋ ਜੀ, ਇਹ ਇਸ ਤਰ੍ਹਾਂ ਜੀ ਗੁੜ ਬਣਦਾ ਜੀ। ਇਹ ਉਹ ਪਹਿਲਾਂ ਰਸ ਲਈ ਜਾਂਦੀ ਹੈ ਜੀ, ਉੱਧਰੋਂ ਰਸ ਲੈ ਕੇ ਫਿਰ ਜੀ ਕੜਾਹੇ 'ਚ ਪਾਇਆ ਜਾਂਦਾ, ਕੜਾਹੇ 'ਚ ਪਾਇਆ ਜਾਂਦਾ। ਦੇਖੋ, ਕੜਾਹੇ 'ਚ ਪਾ ਦਿੱਤਾ ਜੀ ਇੱਧਰ।
ਤੇ ਇਹ ਕੜਾਹੇ ਦੇ ਵਿੱਚ ਪਾ ਕੇ ਜੀ ਫਿਰ ਇਹਨੂੰ ਜਿਹੜਾ ਆ ਉਹਨੂੰ ਪੱਤ ਜਿਹੜੀ ਆ ਉਹ ਤਿਆਰ ਕੀਤੀ ਜਾਂਦੀ, ਉੱਪਰ ਮੈਲ ਆਉਂਦੀ ਆ ਤੇ ਜਿਹੜੀ ਮੈਲ ਆ ਉਹ ਕੱਢੀ ਜਾਂਦੀ ਆ ਤਾਂ ਕਿ ਜਿਹੜਾ ਗੁੜ ਜਿਹੜਾ ਆ ਉਹ ਸਾਫ਼ ਸੁਥਰਾ ਬਣ ਸਕੇ। ਆਹ ਹੁਣ ਦੇਖੋ ਉੱਪਰ ਇਹਦੇ ਮੈਲ ਆਈ ਹੋਈ ਆ ਤੇ ਇਹ ਜਿਹੜੀ ਮੈਲ ਆ ਇਹਨੂੰ ਹੁਣ ਉਹ ਪੁੰਨੀ ਨਾਲ ਕੱਢਣਾ ਹੈ ਜੀ। ਤੇ ਕੱਢਿਓ ਤੁਸੀਂ ਮਾੜਾ ਜਿਹਾ, ਮਾੜਾ ਜਿਹਾ ਦੱਸੀਏ ਆਪਾਂ ਇਹਨਾਂ ਨੂੰ ਕਿੱਦਾਂ ਕੱਢਦੇ ਹੁੰਦੇ ਆ। ਇਹ ਜਿਹੜੇ ਜੇ ਕਿ ਸਿੱਖਿਅਤ ਇਹ ਸੱਭਿਆਚਾਰਕ ਜੀ ਚੀਜ਼ਾਂ ਨੇ ਜੀ, ਇਹ ਪੁਰਾਣੇ ਬਜ਼ੁਰਗ ਹੀ ਇਦਾਂ ਦੇ ਗੁੜ ਬਣਾਉਂਦੇ ਹੁੰਦੇ ਸੀਗੇ ਤੇ ਅੱਜ ਕੱਲ੍ਹ ਤਾਂ ਜਿਹੜਾ ਨਾ ਇਹ ਸਾਡੇ ਤੋਂ ਵਿਛੜਦਾ ਜਾ ਰਿਹਾ ਸੱਭਿਆਚਾਰ। ਦੇਖੋ ਜੀ ਇਸ ਤਰ੍ਹਾਂ ਜੀ ਇਹ ਪੱਤ ਨੂੰ ਇੱਦਾਂ ਪੁਣਦੇ ਨੇ, ਕਈ ਵਾਰੀ ਪੁਣਿਆ ਜਾਂਦਾ, ਕਈ ਵਾਰੀ ਪੁਣਿਆ ਜਾਂਦਾ, ਜਿਹੜਾ ਕਿ ਅਸਲੀ ਗੁੜ ਬਣਾਉਣ ਵਾਸਤੇ ਇਹਨੂੰ ਕਈ ਵਾਰੀ ਪੁਣਿਆ ਜਾਣਾ ਜੀ, ਫੇਰ ਜਾ ਕੇ ਲਾਲ ਗੁੜ ਬਣਦਾ, ਅਸਲੀ ਗੁੜ। ਤੇ ਇਹ ਦੇਖੋ ਇਹਨੂੰ ਘੱਟੋ ਘੱਟ ਜੀ ਕਿੰਨਾ ਟਾਈਮ ਲੱਗ ਜਾਂਦਾ ਜੀ ਇਹਨੂੰ?
2 ਘੰਟੇ, 2.5 ਘੰਟੇ ਲੱਗ ਜਾਂਦੇ ਪਹਿਲੀ ਪੱਤ ਨੂੰ।
ਇੱਕ ਪੱਤ ਨੂੰ 2.5 ਘੰਟੇ ਲੱਗ ਜਾਂਦੇ ਨੇ, ਯਾਨੀ ਕਿ ਇੱਕ ਪੱਤ ਨੂੰ ਜਿਹੜਾ 2.5 ਘੰਟੇ ਲੱਗ ਜਾਂਦੇ ਨੇ।
2.5 ਘੰਟੇ ਲੱਗ ਜਾਂਦੇ ਜੀ।
ਔਰ ਫਿਰ ਕਿੰਨਾ ਗੁੜ ਕਿੰਨਾ ਬਣਦਾ ਜੀ ਫਿਰ?
ਗੁੜ ਜੀ 13 ਕਿਲੋ ਬਣ ਜਾਂਦਾ ਪਹਿਲੀ ਪੱਤ ਦਾ।
ਇਹ ਦੇਖੋ ਜੀ 2.5 ਘੰਟੇ ਪੰਜ ਪੀਪਿਆਂ ਦੀ ਪੱਤ ਹੁੰਦੀ ਆ, 2.5 ਘੰਟੇ ਇੱਥੇ ਅੱਗ ਬਾਲਣੀ ਆ, ਫਿਰ ਉਹਦੇ ਚੋਂ ਪੁਣਨਾ ਆ, ਤਾਂ ਫਿਰ ਜਾ ਕੇ 13 ਕਿਲੋ ਗੁੜ ਬਣਦਾ ਆ। ਤੇ ਅਸਲੀ ਗੁੜ ਜਿਹੜਾ ਉਹ ਇਸ ਤਰ੍ਹਾਂ ਹੀ ਬਣਦਾ ਆ। ਬਾਕੀ ਜਿਹੜੇ ਪ੍ਰਵਾਸੀ ਜਿਹੜੇ ਇੱਥੇ ਦੇ ਲੋਕ ਨੇ, ਪ੍ਰਵਾਸੀ ਜਿਹੜੇ ਲੋਕ ਆ ਗਏ ਨੇ, ਬਾਹਰੋਂ ਆਏ ਨੇ, ਉਹ ਆ ਕੇ ਪਤਾ ਨਹੀਂ ਕੀ ਕੀ ਵਿੱਚ ਕੁਛ ਪਾਉਂਦੇ ਨੇ, ਗੁੜ ਦੇ ਵਿੱਚ ਖੰਡ ਵੀ ਪਾਈ ਜਾਂਦੇ ਆ, ਕਈ ਕੁਛ ਪਾ ਪਾ ਕੇ ਦਿੰਦੇ ਆ। ਪਰ ਜਿਹੜਾ ਸਾਡਾ ਕਲਚਰ ਆ ਨਾ, ਕਲਚਰਲ ਜਿਹੜਾ ਇਹੀ ਆ ਕਿ ਇਸ ਤਰੀਕੇ ਦੇ ਨਾਲ ਹੀ ਬਣਾਇਆ ਜਾਂਦਾ। ਹੁਣ ਦੇਖੋ ਇਹ ਤਿਆਰ ਹੋ ਜਾਣੀ ਆ ਤੇ ਆਪਾਂ ਓਨਾ ਚਿਰ ਉਹਨਾਂ ਨਾਲ ਗੱਲਬਾਤ ਕਰਦੇ ਆ। ਇਹ ਤਿਆਰ ਹੋ ਜਾਣੀ, ਉਸ ਤੋਂ ਬਾਅਦ ਤੁਹਾਨੂੰ ਗੁੜ ਕੱਢਦਾ ਦਿਖਾਵਾਂ ਵੀ ਗੁੜ ਦੀ ਪੇਸੀਆਂ ਕਿੱਦਾਂ ਲਾਉਂਦੇ ਆ ਔਰ ਇਹ ਗੁੜ ਕੀ ਕੀ ਪਾਇਆ ਇਹਦੇ ਵਿੱਚ। ਹੁਣ ਇਹਨੂੰ ਜਦੋਂ ਨਿਖਾਰਦੇ ਆ ਜੀ, ਉਹ ਕਾਹਦੇ ਨਾਲ ਨਿਖਾਰਦੇ ਹੋ ਤੁਸੀਂ?
ਜੀ ਹਲਕਾ ਜਿਹਾ ਸੋਡਾ ਲਾਈਦਾ ਜੀ, ਮਿੱਠਾ ਸੋਡਾ।
ਹਲਕਾ ਜਿਹਾ ਸੋਡਾ।
ਹਾਂਜੀ, ਇੱਕ ਚਮਚੀ, ਅੱਧੀ ਚਮਚੀ ਬਸ।
ਅੱਛਾ ਜੀ, ਤੋ ਜਿੱਦਾਂ ਉਹ ਬਾਹਰਲੇ ਉਧਰ ਮੈਂ ਗਿਆ ਸੀਗਾ ਤੇ ਉਹ ਕੁਝ ਹੋਰ ਹੀ ਪਾਈ ਜਾਂਦੇ ਨੇ।
ਨਹੀਂ ਜੀ, ਅਸੀਂ ਨਹੀਂ ਪਾਉਂਦੇ ਹੈਗੇ।
ਅੱਛਾ, ਤੁਹਾਡਾ ਜਾਣੀ ਗੁੜ ਬਿਲਕੁਲ ਸਹੀ ਹੈ, ਪਿਓਰ।
ਹਾਂਜੀ, ਪਿਓਰ ਗੰਨੇ। ਹਾਂਜੀ, ਪਿਓਰ ਗੰਨੇ ਦਾ ਹੀ ਹੈ ਜੀ।
ਦੇਖੋ ਪਿਓਰ ਗੰਨੇ ਦਾ ਗੁੜ ਆ ਜੀ। ਔਰ
ਗੰਨਾ ਜੀ ਹਫ਼ਤੇ ਦਾ ਗੰਨਾ ਮੰਗਾਈਦਾ, ਸਿਰਫ ਇੱਕ ਹਫ਼ਤੇ ਦਾ ਗੰਨਾ ਮੰਗਾਉਣਾ, ਤਾਜ਼ਾ ਮੰਗਾਉਣਾ।
ਹਾਂਜੀ, ਅਸੀਂ ਇਹ ਵੀ ਦੇਖਿਆ ਕਿ ਉਹ ਕਈਆਂ ਥਾਂ ਦੇਖਿਆ ਵੀ ਸੁੱਕੇ ਸੁੱਕੇ ਹੁੰਦੇ ਆ ਜੀ, ਉਹ ਚੋਂ ਰਸ ਕਿੱਦਾਂ ਨਿਕਲ ਜੂ, ਪਹਿਲਾਂ ਦੇਖਣ ਨੂੰ ਨਹੀਂ ਖਰੇ ਲੱਗਦੇ ਉਹ। ਉਹ ਗੰਨਾ ਹੀ ਇਦਾਂ ਦਾ ਹੁੰਦਾ, ਆਪਾਂ ਕਹਿੰਦੇ ਯਾਰ ਇੱਕ ਲੱਕੜਾਂ ਹੀ ਬਣ ਗਈਆਂ ਗੰਨੇ, ਪਰ ਮੈਂ ਦੇਖੇ ਗੰਨੇ ਤੁਹਾਡੇ ਬਹੁਤ ਵਧੀਆ ਆ। ਤੇ ਆਪਣਾ ਜਿਹੜਾ ਤੁਹਾਡਾ ਗੁੜ ਆ, ਇਹ ਤੁਸੀਂ ਯਾਨੀ ਕਿ ਤੁਹਾਡੇ ਕੋਲ ਇੱਥੋਂ ਲੋਕੀ ਲੈ ਜਾਂਦੇ ਆ ਕੇ?
ਹਾਂਜੀ, ਇੱਥੇ ਲੋਕਲ ਹੀ ਵਿਕ ਜਾਂਦਾ ਜੀ।
ਅੱਛਾ ਜੀ, ਤੇ ਜੇ ਕੋਈ ਬਾਹਰੋਂ ਕੋਈ ਲੈਣਾ ਚਾਹਵੇ, ਮੰਨ ਲਓ ਕਿ ਕੋਈ ਦੂਰ ਆਪਣੀ ਵੀਡੀਓ ਦੇਖ ਰਹੇ ਨੇ ਲੋਕੀ ਬੜੀ ਦੂਰ ਦੂਰ ਤੋਂ, ਕਿਸੇ ਨੂੰ ਮੰਨ ਲਓ ਬਾਹਰ ਵੀ ਚਾਹੀਦਾ ਹੋਵੇ ਤਾਂ ਉਹ ਆਪਾਂ ਉਹਨਾਂ ਨੂੰ ਆਪਾਂ ਕਿੱਦਾਂ ਪਹੁੰਚਾਈਏ, ਦੱਸੋ ਤੁਸੀਂ।
ਹਾਂਜੀ ਹਾਂਜੀ। ਉਹਨਾਂ ਨੂੰ ਜੀ ਫਿਰ ਪਹਿਲਾਂ ਸਾਨੂੰ ਆਰਡਰ ਕਰਨ, ਥੋੜ੍ਹਾ ਬਹੁਤਾ ਟਾਈਮ ਦੇਣ, 2 ਦਿਨ ਦਾ, 3 ਦਿਨ ਦਾ, ਫਿਰ ਹੀ ਤਿਆਰ ਕਰਾਂਗੇ ਉਹਨਾਂ ਵਾਸਤੇ।
ਠੀਕ ਹੈ ਜੀ।
ਨਹੀਂ ਸਾਡੇ ਕੋਲ ਨਹੀਂ ਹੁੰਦਾ ਜੀ।
ਦੇਖੋ ਜੀ, ਇਹ ਦੇਖੋ ਜੀ, ਜਿਹੜਾ ਗੁੜ ਬਹੁਤ ਮੁਸ਼ਕਲ ਨਾਲ ਤਿਆਰ ਹੁੰਦਾ ਹੈ ਔਰ ਬਹੁਤ ਮਿਹਨਤ ਨਾਲ ਤਿਆਰ ਹੁੰਦਾ ਹੈ। ਇਹਨੂੰ ਤੁਸੀਂ ਹੁਣ ਤੁਹਾਨੂੰ ਲੈਣ ਵਾਸਤੇ ਅਗਰ ਤੁਸੀਂ ਬਾਬੇ ਦੇ ਬੇਲਣੇ bhikhowal, ਨਾਲੇ ਤਾਂ ਤੁਸੀਂ bhikhowal ਆ ਸਕਦੇ ਹੋ, ਤੁਸੀਂ ਬਾਬਾ ਜੀ ਦੇ ਮੱਥਾ ਟੇਕੋ, ਲੰਗਰ ਛਕੋ ਤੇ ਉਸ ਤੋਂ ਬਾਅਦ ਆ ਕੇ ਬਾਬੇ ਦੇ ਬੇਲਣੇ ਤੇ ਆ ਕੇ ਤੁਸੀਂ ਗੁੜ ਵੀ ਲੈ ਸਕਦੇ ਆ। ਔਰ ਬਹੁਤ ਹੀ ਸ਼ੁੱਧ ਗੁੜ ਆ। ਤੋ ਇਹਨਾਂ ਨੇ ਆਪਾਂ ਬਣਾਉਣ ਦਾ ਤਰੀਕਾ ਵੀ ਦੱਸ ਦਿੱਤਾ ਹੈ ਕਿ ਜਿਹੜੇ ਹੋਰ ਲੋਕ ਨੇ ਉਹ ਪਤਾ ਨਹੀਂ ਕਿੱਦਾਂ ਬਣਾਉਂਦੇ ਨੇ, ਪਰ ਜਿਹੜਾ ਇਹ ਬਣਾਉਂਦੇ ਨੇ ਇਹ ਬਾਬਿਆਂ ਦੇ ਤਰੀਕੇ ਨਾਲ ਬਣਾਉਂਦੇ, ਪੁਰਾਣੇ ਲੋਕ ਜਿੱਦਾਂ ਬਣਾਉਂਦੇ ਹੁੰਦੇ ਸੀਗੇ। ਕੁਛ ਕੁ ਲੋਕਾਂ ਨਾਲ ਗੱਲਾਂ ਵੀ ਕਰਾਂਗੇ ਆਪਾਂ ਜਿਹੜੇ ਇੱਥੇ ਗੁੜ ਲੈਣ ਵਾਸਤੇ ਖੜੇ ਨੇ ਜੀ, ਤੇ ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਆਜੋ ਜੀ।
ਹਾਂਜੀ, ਹਾਂਜੀ। ਹਾਂਜੀ ਭਾਜੀ, ਗੁੜ ਲੈਣਾ ਜੀ?
ਹਾਂਜੀ।
ਤੇ ਇਹ ਤੁਸੀਂ ਗੁੜ ਦੀ ਚਾਹ ਬਣਾ ਕੇ ਪੀਂਦੇ ਹੋ ਉਹਨਾਂ ਦੀ?
ਹਾਂਜੀ, ਹਾਂਜੀ।
ਕਦੋਂ ਤੋਂ ਲੈ ਰਹੇ ਹੋ ਉਹਨਾਂ ਦਾ ਗੁੜ?
ਇਹ ਅਸੀਂ 2-3 ਸਾਲ ਤੋਂ ਲੈ ਰਹੇ ਜੀ।
ਅੱਛਾ ਜੀ, ਤੇ ਕੁਆਲਿਟੀ ਕਿੱਦਾਂ ਦੀ ਲੱਗ ਰਹੀ ਤੁਹਾਨੂੰ?
ਕੁਆਲਿਟੀ ਵਧੀਆ ਹੈ, ਪਿਓਰ ਆ, ਕੋਈ ਮਿਕਸ ਹੀ ਨਹੀਂ ਹੈਗੀ।
ਅੱਛਾ, ਤੁਸੀਂ ਇਹ ਦੱਸੋ ਕਿ ਜਿੱਦਾਂ ਹੁਣ ਹੋਰ ਵੇਲਣੇ ਨੇ ਇੱਥੇ ਆਲੇ ਦੁਆਲੇ, ਉਹ ਜਾਣੀ ਪ੍ਰਵਾਸੀ ਲੋਕ ਆ ਕੇ ਨਾ ਆਪਣੇ ਵੇਲਣੇ ਵੱਡੇ ਵੱਡੇ ਖੋਲ੍ਹ ਲੈਂਦੇ ਆ ਤੇ ਉਹ ਗੰਨਾ ਵੀ ਇਦਾਂ ਦਾ ਪੁੱਠਾ ਸਿੱਧਾ ਵਰਤਦੇ ਆ, ਤੇ ਤੁਹਾਨੂੰ ਉਹਨਾਂ ਦੇ ਗੁੜ ਨਾਲੋਂ ਤਾਂ ਬਾਬੇ ਦੇ ਵੇਲਣਾ ਜਿਹੜਾ bhikhowal ਦਾ, ਇਹਦੇ 'ਚ ਕੀ ਫਰਕ ਲੱਗਦਾ?
ਇਹਦੇ ਵਿੱਚ ਇੱਕ ਤਾਂ ਕੋਈ ਮਿਲਾਵਟ ਨਹੀਂ ਹੈਗੀ। ਜੇ ਅਸੀਂ ਬਾਹਰੋਂ ਲੈਂਦੇ ਆ, ਉਹ ਕਈ ਕਈ ਦਿਨ ਗੰਨਾ ਪੁਰਾਣਾ ਹੁੰਦਾ ਆ ਤੇ ਉਹ ਵਿੱਚ ਹੋਰ ਕੋਈ ਕੈਮੀਕਲ ਲਟਰ ਪਟਰ, ਇੱਕ ਖੰਡ ਗਲੀ ਹੋਈ ਸੜੀ ਹੋਈ ਇਹ ਵਿੱਚ ਮਿਕਸ ਕਰਕੇ ਦਿੰਦੇ ਆ। ਉਹ ਇਹਦੇ ਨਾਲੋਂ ਸਸਤਾ ਦਿੰਦੇ ਆ 15-20 ਰੁਪਏ, ਪਰ ਲੇਕਿਨ ਇਹ ਆ ਵੀ ਇਹ ਇੱਕੋ ਹੀ ਰੇਟ ਰੱਖਿਆ ਇਹਨੇ ਤੇ ਸਿਰਫ ਹਾਂ ਵੀ ਕੋਈ ਮਿਲਾਵਟ ਨਹੀਂ ਹੈਗੀ, ਸ਼ੁੱਧ ਹੈਗਾ, ਕੋਈ ਵੀ ਵਰਤ ਸਕਦਾ। ਜਿੱਦਾਂ ਹੁਣ ਸ਼ੂਗਰ ਵਾਲੇ ਵੀ ਵਗੈਰਾ, ਇਹ ਕਹਿੰਦੇ ਸ਼ੂਗਰ ਫ੍ਰੀ ਆ, ਅਸੀਂ ਇਹ ਪਿਓਰ ਹੀ ਗੰਨਾ ਉਹ ਗੁੜ ਲੈ ਕੇ ਜਾਣਾ।
ਬਿਲਕੁਲ ਠੀਕ ਹੈ ਜੀ। ਕਹਿੰਦੇ ਨੇ ਵੀ ਸ਼ੂਗਰ ਦੀ ਬਿਮਾਰੀ ਅੱਜ ਕੱਲ੍ਹ ਬਹੁਤ ਵੱਧਦੀ ਜਾ ਰਹੀ ਹੈ। ਉਹਦਾ ਕਾਰਨ ਕੀ ਆ ਕਿ ਸਾਨੂੰ ਮਿਲਾਵਟੀ ਚੀਜ਼ਾਂ ਖਿਲਾਈਆਂ ਜਾ ਰਹੀਆਂ, ਉਹਦੇ ਨਾਲ ਸਾਡਾ ਜਿਹੜਾ ਇਨਸੂਲਿਨ ਆ ਉਹ ਸਾਡਾ ਖਰਾਬ ਹੋ ਜਾਂਦਾ ਤੇ ਸਾਨੂੰ ਸ਼ੂਗਰ ਹੋ ਜਾਂਦੀ ਹੈ। ਤੋ ਆਪਾਂ ਹੋਰ ਵੀ ਗੱਲ ਕਰਦੇ ਹਾਂ ਇੱਧਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਵੀ ਗੁੜ ਲੈਣ ਆਏ ਹੋ ਜੀ?
ਹਾਂਜੀ, ਹਾਂਜੀ।
ਇੱਕ ਮਿੰਟ ਜੀ, ਆ ਜਾਓ, ਆ ਜਾਓ। ਹਾਂਜੀ, ਤੁਸੀਂ ਵੀ ਗੁੜ ਲੈਣ ਆਏ ਹੋ ਜੀ?
ਹਾਂਜੀ, ਹਾਂਜੀ, ਹਾਂਜੀ।
ਤੇ ਕਦੋਂ ਤੋਂ ਗੁੜ ਖਾ ਰਹੇ ਹੋ ਉਹਨਾਂ ਦਾ?
ਅਸੀਂ ਬਾਈ ਜਦੋਂ ਦਾ ਵੇਲਣਾ ਚਾਲੂ ਹੋਇਆ ਉਦੋਂ ਦਾ ਖਾ ਰਹੇ ਹਾਂ ਜੀ, 3-4 ਸਾਲ ਤੋਂ।
ਅੱਛਾ ਜੀ, ਤੇ ਤੁਹਾਨੂੰ ਕਿਹੋ ਜਿਹਾ ਲੱਗਦਾ ਹੈ ਵੀ ਗੁੜ ਇਹਨਾਂ ਦਾ?
ਬਹੁਤ ਵਧੀਆ ਜੀ, ਬਹੁਤ ਵਧੀਆ ਕੁਆਲਿਟੀ ਹੈ ਜੀ ਇਹ। ਇਹਦੇ 'ਚ ਕੋਈ ਮਿਲਾਵਟ ਨਹੀਂ, ਕੋਈ ਕੁਛ ਨਹੀਂ ਗਾ। ਗੰਨਾ ਵੀ ਤਾਜ਼ਾ ਆਉਂਦਾ ਜੀ, ਇਹ ਤਾਜ਼ਾ ਲਿਆ ਕੇ ਪੀੜਦੇ ਆ ਗੰਨਾ ਵੀ, ਵਧੀਆ ਗੁੜ ਬਣਾਉਂਦੇ ਆ ਜੀ।
ਲਓ ਜੀ, ਆਪਾਂ ਬਾਕੀ ਕੁਝ ਕੁ ਲੋਕ ਹੋਰ ਵੀ ਖੜੇ ਨੇ ਪਿੱਛੇ ਲਾਈਨ ਵਾਲੇ, ਇੱਧਰ ਵੀ ਖੜੇ ਨੇ ਔਰ ਉੱਧਰ ਵੀ ਭਾਈ ਸਾਹਿਬ ਕਾਫੀ, ਕਿਉਂਕਿ ਧੁੰਦ ਆ, ਠੰਡ ਬਹੁਤ ਆ, ਲੋਹੜੀ ਦਾ ਅੱਜ ਦੂਸਰਾ ਦਿਨ ਆ ਤੇ ਲੋਕ ਬੜੇ ਘੱਟ ਨਿਕਲਦੇ ਨੇ, ਪਰ ਫੇਰ ਵੀ ਗੁੜ ਲੈਣ ਵਾਸਤੇ ਸਾਰੇ ਇੱਥੇ ਆ ਰਹੇ ਨੇ। ਤੋ ਆਪਾਂ ਨਾਲ ਨਾਲ ਗੱਲਾਂ ਬਾਤਾਂ ਕਰੀ ਜਾਣੀਆਂ, ਨਾਲ ਨਾਲ ਤੁਹਾਨੂੰ ਗੁੜ ਬਣਦੇ ਪ੍ਰੋਸੈਸ ਦਿਖਾਈ ਜਾਣਾ। ਲਓ ਜੀ, ਹੁਣ ਪੱਤ ਜਿਹੜੀ ਹੈ ਦੇਖੋ ਤਿਆਰ ਹੋਣ ਵਾਲੀ ਆ ਤੇ ਇਹਦੇ 'ਚ ਦੇਖੋ ਸਰ੍ਹੋਂ ਦਾ ਤੇਲ ਪਾਉਣ ਲੱਗੇ ਆ ਜੀ। ਹੁਣ ਸਰ੍ਹੋਂ ਦਾ ਤੇਲ ਪਾਉਣਾ ਜੀ। ਕਿੰਨਾ ਸਰ੍ਹੋਂ ਦਾ ਪਾਉਣਾ ਜੀ ਤੇਲ? ਬਿਲਕੁਲ ਮਾਈਨਰ ਜਿਹਾ ਜੀ। ਬਸ ਐਵੇਂ ਥੋੜ੍ਹਾ ਜਿਹਾ ਪਾਉਣਾ ਹੈ ਨਾ? ਬਿਲਕੁਲ ਥੋੜ੍ਹਾ ਜਿਹਾ ਐਵੇਂ ਤੇਲ ਪਾਉਂਦੇ ਨੇ ਉਹ। ਇਹਦਾ ਕਾਰਨ ਇਹ ਹੁੰਦਾ ਵੀ ਇਹ ਤੇਲ ਪਾਉਣ ਦਾ ਕਿ ਇਹਦੇ ਨਾਲ ਜਿਹੜੀ ਆ ਇਹ ਲਾਲਗੀ ਥੋੜ੍ਹੀ ਜਿਹੀ ਆ ਜਾਂਦੀ ਆ, ਥੋੜ੍ਹਾ ਜਿਹਾ ਸੋਹਣਾ ਗੁੜ ਲੱਗਣ ਲੱਗ ਪੈਂਦਾ ਆ। ਤੇ ਸਰ੍ਹੋਂ ਦੇ ਤੇਲ ਦਾ ਕੋਈ ਨੁਕਸਾਨ ਨਹੀਂ ਹੈਗਾ। ਔਰ ਇਹ ਜਿਹੜੀ ਫੁਲਾਵਟ ਵੀ ਥੋੜ੍ਹੀ ਜਿਹੀ ਆ ਜਾਂਦੀ ਆ, ਔਰ ਕੋਈ ਵੀ ਚੀਜ਼ ਆ ਨਾ, ਕਹਿੰਦੇ ਵੀ ਬੰਦਾ ਗੋਲ ਮੋਲ ਜਿਹਾ ਹੀ ਵਧੀਆ ਲੱਗਦਾ, ਇੱਦਾਂ ਹੀ ਜਿਹੜਾ ਗੁੜ ਆ ਉਹ ਵੀ ਸੋਹਣਾ ਸੁਨੱਖਾ ਹੀ ਵਧੀਆ ਲੱਗਦਾ। ਆਹ ਦੇਖੋ ਜੀ, ਹੁਣ ਇਹਦਾ ਰੰਗ ਬਦਲ ਗਿਆ। ਦਿਖਾਓ ਜੀ ਅੱਗੇ ਆ ਕੇ। ਇਹ ਦੇਖੋ ਰੰਗ ਬਦਲ ਗਿਆ ਜੀ ਇਹਦਾ ਹੁਣ। ਇਹ ਦੇਖੋ ਜੀ, ਹੁਣ ਇਹਦੇ ਨਾਲ ਹੋਣਾ ਤੇ ਇਹਨੇ ਹੁਣ ਗਾੜ੍ਹਾ ਹੋ ਜਾਣਾ ਤੇ ਨਾਲ ਨਾਲ ਰੰਗ ਬਦਲ ਜਾਣਾ। ਫਿਰ ਇਹਨੂੰ ਕੱਢ ਕੇ ਇੱਧਰ ਗੰਡ 'ਚ ਪਾ ਦੇਣਾ ਜੀ ਤੇ ਫਿਰ ਇਹਦੇ ਪੇਸੀਆਂ ਲਾਉਣੀਆਂ, ਉਹ ਵੀ ਤੁਹਾਨੂੰ ਲਾ ਕੇ ਦਿਖਾਵਾਂਗੇ।
ਹਾਂਜੀ ਭਾਜੀ, ਤੁਸੀਂ ਵੀ ਵੇਲਣੇ ਤੋਂ ਗੁੜ ਲੈਣ ਆਏ ਆ?
ਹਾਂਜੀ ਹਾਂਜੀ ਭਾਜੀ।
ਅੱਛਾ ਜੀ, ਤੇ ਕਦੋਂ ਤੋਂ ਲੈਂਦੇ ਹੋ ਇੱਥੇ ਵੇਲਣੇ ਤੋਂ ਗੁੜ?
ਭਾਜੀ ਕਾਫੀ ਟਾਈਮ ਹੋ ਗਿਆ ਭਾਜੀ।
ਤੇ ਕਿੱਦਾਂ ਦਾ ਗੁੜ ਹੈਗਾ ਇੱਥੇ ਦਾ?
ਗੁੜ ਬਹੁਤ ਵਧੀਆ ਭਾਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਕਿ ਲੋਕਾਂ ਨੂੰ ਕਿ ਗੁੜ ਇਦਾਂ ਦਾ ਗੁੜ ਵਰਤਣਾ ਚਾਹੀਦਾ ਕਿ ਖੰਡ ਵਰਤਣੀ ਚਾਹੀਦੀ?
ਨਹੀਂ ਨਹੀਂ, ਗੁੜ ਬਹੁਤ ਵਧੀਆ ਭਾਜੀ, ਗੁੜ ਬਹੁਤ ਵਧੀਆ। ਅਸੀਂ ਚਾਹ ਬਣਾ ਕੇ ਦੇਖੀ, ਹੁਣ ਖਾ ਕੇ ਦੇਖਿਆ, ਗੁੜ ਬਹੁਤ ਵਧੀਆ ਗੁੜ ਭਾਜੀ।
ਲਓ ਜੀ, ਹੋਰ ਵੀ ਆਪਾਂ ਗੱਲ ਕਰਦੇ ਹਾਂ ਕਿ ਬਾਬੇ ਦੇ ਵੇਲਣੇ ਤੋਂ ਗੁੜ ਲੈਣ ਆਏ ਨੇ। ਹਾਂਜੀ, ਤੁਸੀਂ ਜੀ ਕਿੱਥੋਂ ਗੁੜ ਲੈਣ ਆਏ ਹੋ ਜੀ?
ਮੇਰਾ ਪਿੰਡ ਜੀ ਮੁਰਾਦਪੁਰ ਆ, ਇੱਥੋਂ ਤਕਰੀਬਨ 4 ਕਿਲੋਮੀਟਰ ਤੇ ਆ।
ਹਾਂਜੀ।
ਤੇ ਮੈਂ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਗੁੜ, ਅੱਗੇ ਵੀ ਭੇਜਣਾ ਇੱਥੋਂ ਲੈ ਕੇ।
ਅੱਛਾ ਜੀ, ਇਹ ਕਹਿਣ ਦਾ ਭਾਵ ਆ ਕਿ ਦੇਖੋ ਜੀ, ਬੇਲਣੇ ਦੀ ਖਾਸੀਅਤ ਸੁਣ ਲਓ ਕਿ ਬੇਲਣੇ ਦਾ ਜਿਹੜਾ ਗੁੜ ਆ ਨਾ ਜੋ ਬਾਹਰ ਵੀ ਜਾਂਦਾ ਆ, ਤੇ ਜੇ ਤੁਸੀਂ ਪੰਜਾਬ 'ਚ ਰਹਿ ਕੇ ਇਦਾਂ ਦੇ ਬੇਲਣਿਆਂ ਤੋਂ ਗੁੜ ਨਹੀਂ ਲੈਂਦੇ ਤਾਂ ਫੇਰ ਤਾਂ ਬਹੁਤ ਮਾੜੀ ਗੱਲ ਆ। ਲੋਕੀ ਦੇਖੋ ਬਾਹਰ ਜਾ ਰਿਹਾ ਗੁੜ, ਆਪਾਂ ਨੂੰ ਪੁੱਛਦੇ ਵੀ ਕਿੱਥੇ ਭੇਜ ਰਹੇ ਨੇ।
ਹਾਂਜੀ, ਇਹ ਜਾਣਾ ਜੀ ਕੁਵੈਤ। ਕੁਵੈਤ ਮੇਰੇ ਲੜਕੇ ਦੋਨੋਂ ਉੱਥੇ ਹੀ ਹੈ ਜੀ, ਤੇ ਉਹ ਗੁੜ ਉੱਥੋਂ ਮੰਗਾ ਰਹੇ ਆ ਹੁਣ। ਤੇ ਉਹਨਾਂ ਦੇ ਜਿਹੜੇ ਮਿੱਤਰ ਵੀ ਆ, ਉਹ ਵੀ ਇਸ ਗੁੜ ਨੂੰ ਬਹੁਤ ਪਸੰਦ ਕਰਦੇ ਆ, ਤੇ ਇਸ ਕਰਕੇ ਉਹ ਕਹਿੰਦੇ ਸਾਨੂੰ 10 ਕਿਲੋ ਗੁੜ ਪਹੁੰਚਾਓ ਕਿਸੇ ਤਰ੍ਹਾਂ। ਤੇ ਅਸੀਂ ਕੱਪੜੇ ਵੀ ਭੇਜਣੇ ਸੀਗੇ, ਲੇਕਿਨ ਗੁੜ ਅਸੀਂ ਜ਼ਿਆਦਾ ਭੇਜ ਰਹੇ ਹਾਂ, ਇਹਨਾਂ ਨੂੰ ਆਰਡਰ ਦਿੱਤਾ 10 ਕਿਲੋ ਦਾ ਜੀ। ਚਾਹ ਬਣਦੀ ਜਿੱਦਾਂ ਮਰਜ਼ੀ ਉੱਪਰ ਉਬਾਲੀ ਜਾਓ। ਅਸੀਂ ਤਾਂ ਇੱਥੋਂ 3 ਸਾਲ ਹੋ ਗਏ 4 ਇਹਨਾਂ ਨੂੰ ਬੇਲਣਾ ਲਾਇਆ ਨੂੰ, ਇੱਥੋਂ ਹੀ ਲੈਂਦੇ ਜੀ।
ਕਿਆ ਬਾਤ ਹੈ ਜੀ। ਦੇਖੋ ਜੀ, ਬਾਬੇ ਦੇ ਬੇਲਣੇ ਦੀ ਖਾਸੀਅਤ ਹੈ ਕਿ ਵੀ ਚਾਹ ਲੈ ਜਾਓ, ਚਾਹ ਭਾਵੇਂ ਇੱਥੇ ਬਣਾ ਕੇ ਵੀ ਕਹਿੰਦੇ ਪੀ ਕੇ ਦੇਖ ਲਓ ਵੀ ਚਾਹ ਸਾਡੀ ਜਿਹੜੀ ਬਹੁਤ ਵਧੀਆ ਬਣਦੀ ਗੁੜ ਦੀ। ਤੇ ਤੁਸੀਂ ਆ ਜਿਹੜੇ ਖੰਡ ਖਾਂਦੇ ਹੋ, ਇਹਦੇ ਨਾਲ ਤੁਹਾਨੂੰ ਬਿਮਾਰੀਆਂ ਪੈਦਾ ਹੁੰਦੀਆਂ। ਗੁੜ ਖਾਣਾ ਸ਼ੁਰੂ ਕਰੋ, ਇਹੋ ਜਿਹਾ ਗੁੜ ਲਿਆ ਕਰੋ, ਕਿਉਂਕਿ ਖੰਡ ਵੀ ਤੁਸੀਂ ਇੰਨੀ ਮਹਿੰਗੀ ਲੈਂਦੇ ਆ, ਉਹਦੇ ਨਾਲ ਇੰਨੀਆਂ ਬਿਮਾਰੀਆਂ। ਡਾਕਟਰ ਇੱਕ ਵਾਰੀ ਲੈ ਜਾਣ ਦਾ ਨਾ ਜੀ, ਇੱਕ ਵਾਰੀ ਤੁਹਾਨੂੰ ਚੈੱਕਅਪ ਕਰਾਉਣਾ ਹੋਵੇ ਤਾਂ 300 ਰੁਪਈਆ ਲੈ ਲੈਂਦਾ ਉਹਦੀ ਚੈੱਕ ਕਰਨ ਦਾ ਹੀ। ਤੇ ਜੇ ਤੁਸੀਂ 300 ਰੁਪਏ ਦਾ ਗੁੜ ਖਾ ਲਓ ਤੇ ਘੱਟੋ ਘੱਟ ਤੁਸੀਂ ਬਿਮਾਰੀਆਂ ਤੋਂ ਤਾਂ ਬਚ ਸਕਦੇ ਆ ਜੀ। ਤੋ ਆ ਦੇਖ ਲਓ ਕਿੰਨਾ ਵਧੀਆ ਇੱਥੇ ਰੌਣਕ ਲੱਗੀ ਹੋਈ ਹੈ ਜੀ ਲੈਣ ਦੀ, ਕੋਈ ਅੱਜ ਠੰਡ ਵੀ ਹੈ ਪਰ ਫੇਰ ਵੀ ਬਹੁਤ ਸਾਰੇ ਲੋਕ ਜਿਹੜੇ ਗੁੜ ਲੈਣ ਲਈ ਖੜੇ ਨੇ। ਹਾਂਜੀ, ਬਾਬੇ ਦੇ ਬੇਲਣੇ ਦਾ ਗੁੜ ਕਿਵੇਂ ਦਾ ਲੱਗਦਾ ਜੀ?
ਬਹੁਤ ਵਧੀਆ ਗੁੜ ਆ ਜੀ ਇਹਨਾਂ ਦਾ, ਬਹੁਤ ਵਧੀਆ ਤਰੀਕੇ ਨਾਲ ਬਣਾ ਰਿਹਾ ਗੁੜ ਇਹ, Desi gur ਵਧੀਆ ਇਹਨਾਂ ਦਾ।
ਹਾਂਜੀ,
ਲੋਕੀ ਕਾਫੀ ਦੂਰੋਂ ਦੂਰੋਂ ਆ ਕੇ ਗੁੜ ਖਰੀਦਦੇ ਇਹਨਾਂ ਦਾ ਜੀ, ਬਹੁਤ ਵਧੀਆ ਗੁੜ ਬਣਾ ਰਿਹਾ ਜੀ ਇਹ।
ਚਾਹ ਵਾਕਈ ਸਵਾਦ ਆ ਜੀ।
ਚਾਹ ਤਾਂ ਭਾਜੀ ਵਧੀਆ ਬਣੀ।
ਤੇ ਤੁਸੀਂ ਇਹ ਦੱਸੋ ਕਿ ਇਹਦਾ ਲਾਇਸੈਂਸ ਵੀ ਲੈਣਾ ਪੈਂਦਾ ਕੋਈ?
ਹਾਂਜੀ, ਬਣਾਉਣਾ ਪੈਂਦਾ ਜੀ ਲਾਇਸੈਂਸ ਇਹਦਾ ਬਣਾਇਆ ਜੀ ਅਸੀਂ, ਉਹ ਦੇਖੋ ਪੂਰੇ ਬਣਾਇਆ ਉਹਦੇ।
ਅੱਛਾ ਜੀ, ਇਹ ਇਸ ਤਰ੍ਹਾਂ ਸੇਫਟੀ ਫੂਡ ਜਿਹੜਾ ਉਹ ਲਾਇਸੈਂਸ ਬਣਾਉਣਾ ਪੈਂਦਾ ਜੀ। ਇਹ ਵੀ ਆ ਦੇਖੋ ਜੀ, ਲਾਇਸੈਂਸ ਵੀ ਹੈਗਾ, ਇਹਦੀ ਫੋਟੋ ਕਾਪੀਆਂ ਕਰਕੇ ਰੱਖੀਆਂ ਨੇ। ਕੋਈ ਆ ਜਾਂਦਾ ਤੇ ਉਹਨੂੰ ਦਿਖਾਉਂਦੇ ਆ ਕਿ ਜਿਹੜਾ ਹੈਗਾ ਸੇਫਟੀ ਜਿਹੜਾ ਨਿਗਮ ਆ ਜਿਹੜਾ ਪੰਜਾਬ ਸਰਕਾਰ ਦਾ, ਉਹਦਾ ਲਾਇਸੈਂਸ ਵੀ ਲੈਣਾ ਪੈਂਦਾ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ, ਤਾਂ ਕਿ ਵਧੀਆ ਜਿਹੜੀ ਕੁਆਲਿਟੀ ਦਿੱਤੀ ਜਾ ਸਕੇ। ਵੈਸੇ ਤਾਂ ਲੋਕ ਇਹ ਜਿਹੜੀ ਲੈ ਕੇ ਤਾਂ ਆਪਣੇ ਕੱਢ ਕੇ ਰੱਖੀ ਜਾਂਦੇ ਆ, ਪਰ ਕੁਆਲਿਟੀ ਦਾ ਘੱਟ ਖਿਆਲ ਰੱਖਦੇ ਆ। ਕਿਉਂਕਿ ਤੁਸੀਂ ਜਿਹੜਾ ਗੁੜ ਦਿੰਦੇ ਹੋ ਇੱਥੇ, ਉਹ ਕੀ ਰੇਟ ਦਾ ਦਿੰਦੇ ਹੋ, ਇਹ ਦੱਸੋ।
ਦੇਖੋ ਜੀ, ਵਧੀਆ ਗੁੜ ਤਾਂ 80 ਰੁਪਏ ਜਾਂਦਾ ਜੀ ਗੁੜ ਇਹ, 80 ਰੁਪਏ ਕਿਲੋ ਗੁੜ ਦੇ ਹਿਸਾਬ ਨਾਲ ਜਾ 100 ਰੁਪਏ ਕਿਲੋ ਸ਼ੱਕਰ ਆ। ਸ਼ੱਕਰ ਦਾ ਝਾੜ ਘੱਟ ਨਿਕਲਦਾ ਹੈਗਾ ਆ।
ਤੇ ਗੁੜ ਦਾ ਥੋੜ੍ਹਾ ਜਿਹਾ 12 11 ਕਿਲੋ ਝਾੜ ਮਸੀਂ ਨਿਕਲਦਾ ਹੈਗਾ।
ਦੇਖੋ ਜੀ, ਇਹ ਹੈਗੀ ਮਿਹਨਤ ਦੀ ਗੱਲ, ਕਿਉਂਕਿ ਦੇਖੋ ਪੰਜ ਪੀਪਿਆਂ ਦੀ ਪੱਤ ਹੁੰਦੀ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਪੰਜ ਪੀਪਿਆਂ ਦੀ ਪੱਤ ਦੇ ਵਿੱਚੋਂ 13 ਕਿਲੋ ਨਿਕਲਦਾ ਗੁੜ, ਤੇ 80 ਰੁਪਏ ਦੇ ਹਿਸਾਬ ਨਾਲ ਇਹ ਗੁੜ ਜਿਹੜਾ ਅਸਲੀ ਜੇ ਲੈਣਾ ਤਾਂ ਉਹ 80 ਰੁਪਏ ਮਿਲਣਾ। ਜੇਕਰ ਤੁਸੀਂ ਮਿਲਾਵਟੀ ਗੁੜ ਲੈਂਦੇ ਤੁਹਾਨੂੰ ਉਹ 45 ਦਾ ਵੀ ਦੇ ਦੇਣਾ, 50 ਦਾ ਵੀ ਦੇ ਦੇਣਾ। 50 ਰੁਪਏ ਲੋਕੀ ਪਿੰਡਾਂ ਦੇ ਵਿੱਚ ਲੈ ਲੈ ਕੇ ਘੁੰਮਦੇ ਆ ਤੇ ਉਹਦੇ ਵਿੱਚ ਪੁੱਠਾ ਸਿੱਧੀਆਂ ਚੀਜ਼ਾਂ ਪਾ ਪਾ ਕੇ ਦਿੰਦੇ ਆ, ਲੋਕ ਬਿਮਾਰ ਹੋ ਜਾਂਦੇ ਆ। ਇਸ ਲਈ ਕਹਿੰਦੇ ਥੋੜ੍ਹਾ ਖਾਓ ਪਰ ਵਧੀਆ ਖਾਓ, ਤੇ ਥੋੜ੍ਹਾ ਖਾਓ ਪਰ ਵਧੀਆ ਖਾਓ। ਜਿਹੜਾ ਵਧੀਆ ਚੀਜ਼ ਹੁੰਦੀ ਨਾ, ਉਹ ਥੋੜ੍ਹੀ ਪਾ ਕੇ ਹੀ ਉਹ ਬਹੁਤ ਵਧੀਆ ਝਾੜ ਦੇ ਦਿੰਦੀ ਆ। ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਥੋੜ੍ਹੀ ਫਸਲ ਬੀਜ ਲਓ ਤੇ ਉਹ ਥੋੜ੍ਹੀ ਫਸਲ ਦੇ ਵਿੱਚੋਂ ਵਧੀਆ ਝਾੜ ਨਿਕਲ ਆਉਂਦਾ। ਇਸ ਤਰ੍ਹਾਂ ਹੀ ਇੱਕ ਥੋੜ੍ਹਾ ਗੁੜ ਤੁਸੀਂ ਲੈ ਜਾਓਗੇ ਤੇ ਤੁਸੀਂ ਵਧੀਆ ਗੁੜ ਲੈ ਜਾਓਗੇ ਤਾਂ ਕਿਆ ਬਾਤ ਆ ਜੀ। ਤੇ ਆਪਾਂ ਗੱਲਬਾਤ ਕੀਤੀ ਇਹਨਾਂ ਨਾਲ, ਹੁਣ ਪੱਤ ਮੇਰੇ ਖਿਆਲ ਤਿਆਰ ਹੋਣ ਵਾਲੀ ਆ, ਤਾਂ ਆਪਾਂ ਉਹ ਵੀ ਦੇਖਦੇ ਹਾਂ ਵੀ ਕਿਸ ਤਰ੍ਹਾਂ ਤਿਆਰ ਹੁੰਦੀ, ਕਿਸ ਤਰ੍ਹਾਂ ਪੇਸੀਆਂ ਲੱਗਦੀਆਂ। ਵਾਹ ਜੀ ਵਾਹ, ਆ ਲਓ ਜੀ, ਆ ਗਿਆ ਜੀ ਸਾਰਾ। ਲਓ ਜੀ, ਹੁਣ ਕੱਢ ਰਹੇ ਨੇ ਇਹਨੂੰ ਗੰਢ ਦੇ ਵਿੱਚ, ਇਹਨੂੰ ਗੰਢ ਕਹਿੰਦੇ ਨੇ ਜਿੱਥੇ ਪੈ ਰਿਹਾ, ਇਹਨੂੰ ਗੰਢ ਕਹਿੰਦੇ ਨੇ ਜੀ। ਤੇ ਇਹ ਦੇਖੋ ਜੀ, ਬਾਅਦ ਤੁਹਾਨੂੰ ਚਾਂਟ ਵੀ ਦਿਖਾਉਣੀ ਹੈ ਜੀ, ਚਾਂਟ ਪਾਣੀ ਪਾ ਕੇ ਆਹ ਨਿਆਣਿਆਂ ਨੂੰ ਪਤਾ ਲੱਗੇ, ਨਵਿਆਂ ਨਿਆਣਿਆਂ ਨੂੰ ਚਾਂਟ ਕੀ ਹੁੰਦੀ ਆ। ਇਹ ਇੱਥੇ ਜੀ ਗੁੜ ਬਣ ਜਾਣਾ ਜੀ, ਇਹ ਜੰਮ ਕੇ ਇਹਦੀਆਂ ਪੇਸੀਆਂ ਲਾਈਆਂ ਜਾਣਗੀਆਂ ਬਾਅਦ ਚ। ਤੇ ਇਹ ਦੇਖੋ, ਜਿਹੜਾ ਸਾਰਾ ਕੁਝ ਚੱਕ ਲੈਂਦੇ ਨੇ ਜਦੋਂ ਅਸੀਂ ਸਾਰਾ ਕੁਝ, ਆਹ ਦੇਖੋ ਵਿੱਚੋਂ ਉਹਦੇ ਕੜਾਹੇ ਦੇ ਵਿੱਚੋਂ ਇਹ ਪਿੱਛੇ ਲਾਸ ਲੱਗੀ ਰਹਿ ਜਾਂਦੀ ਆ, ਥੋੜ੍ਹੀ ਜਿਹੀ ਲਾਸ ਲੱਗੀ ਰਹਿ ਜਾਂਦੀ ਆ, ਤੇ ਜਦੋਂ ਉਹ 'ਚ ਪਾਣੀ ਪਾਉਣਾ ਨਾ ਤਾਂ ਇਹ ਜਾ ਕੇ ਚੁੰਬੜ ਜਾਣੀ ਆ ਇਹਦੇ ਨਾਲ,
ਰਸ ਪਾਣੀ, ਰਸ ਪਾਣੀ, ਕੱਚੀ ਰਸ ਪਾ ਦਿਓ।
ਹਾਂ ਰਸ ਦੇ ਨਾਲ। ਹਾਂਜੀ ਹਾਂ,
ਨਹੀਂ, ਠੰਡੀ ਰਸ ਪਈ ਇੱਥੇ, ਬਾਹਰ ਤਾਂ ਨਹੀਂ ਪੀਪੇ ਚ ਪਈ?
ਹੈਗੀ ਆ।
ਤੇ ਗਰਮ ਹੋਈ ਰਸ ਤੇ ਦੇਖ ਲੈ, ਜੇ ਥੋੜੀ ਰੱਖ ਲੈ ਵਿੱਚ।
ਬਸ ਪਾ ਦਿਓ ਹੁਣ, ਰਸ ਪਾ ਦਿਓ ਜੀ।
ਜੇ ਤਾਂ
ਚਲੋ ਪਾ ਕੇ ਦੇਖੋ ਬਣੇ ਜੀ ਸ਼ਾਇਦ।
ਪਾਣੀ ਕੱਢ ਦੇ ਰਸ, ਕੱਢ ਦੇ ਰਸ, ਰੋਕ ਲਾ ਹੁਣ। ਹਾਂ ਯਾਰ, ਬਸ ਰੋਕ ਲਾ, ਰੋਕ ਲਾ।
ਲਓ ਜੀ, ਇਹ ਚਾਂਟ ਬਣ ਗਈ। ਹੁਣ ਲੱਗਣ ਲੱਗੀਆਂ ਨੇ ਗੁੜ ਦੀਆਂ ਪੇਸੀਆਂ। ਇਹ ਦੇਖੋ, ਵਾਹ ਜੀ ਵਾਹ, ਹਜੇ ਗਰਮ ਹੈ।
ਗੁੜ ਦੀ ਪੇਸੀ ਚੱਕਣ ਲੱਗੇ ਨੇ। ਏਦਾਂ ਹੀ, ਬਸ ਏਦਾਂ ਹੀ।
ਇਹ ਘੱਟੋ ਘੱਟ 4 ਘੰਟੇ ਲੱਗ ਜਾਂਦੇ ਇੱਕ ਪੱਤ ਨੂੰ ਲੱਗਦਾ ਮੈਨੂੰ। ਵਾਹ ਜੀ ਵਾਹ,
ਪੀਂਦੇ ਹੋਣੇ ਆ ਮਸ਼ੀਨ ਨੂੰ।
ਦੇਖੀ ਬੜੀ ਲਾਉਂਦਾ ਵੱਡੀ।
ਪਾਸੋਂ ਫਾਰਾ ਥੋੜਾ ਜਿਹਾ।
ਆ ਦੇਖੋ ਜੀ, ਗੁੜ ਆ ਗਿਆ ਜੀ ਗਰਮਾ ਗਰਮਾ। ਦੇਖੋ ਪੇਸੀਆਂ ਲੱਗ ਗਈਆਂ ਤੇ ਸਾਡੇ ਕੋਲ ਆ ਦੇਖੋ ਗਰਮਾ ਗਰਮ ਪਲੇਟ 'ਚ ਪੈ ਕੇ ਆ ਗਿਆ। ਆਪਾਂ ਖਾ ਕੇ ਦੇਖਦੇ ਕਿੱਦਾਂ ਦਾ ਲੱਗਦਾ ਜੀ। ਲਓ ਭਾਈ, ਖਾਓ ਤੁਸੀਂ। ਆਹਾ ਹਾ,
ਵਾਹ ਜੀ।
ਬਹੁਤ ਵਧੀਆ ਜੀ। ਜਿਹੜੀ ਅਸਲੀ ਚੀਜ਼ ਆ ਨਾ, ਉਹਦਾ ਨਜ਼ਾਰਾ ਕੁਝ ਵੱਖਰਾ ਹੀ ਹੁੰਦਾ, ਵੱਖਰਾ ਹੀ ਨਜ਼ਾਰਾ ਬਿਲਕੁਲ। ਸਹੀ ਗੱਲ ਆ।
ਵਾਹ ਵਾਹ।
ਦੇਖੋ ਜੀ, ਇਹਨੂੰ ਕਹਿੰਦੇ ਚਾਂਟ।
ਹਾਂ।
ਇਹ ਦੇਖੋ, ਆਹ ਦੇਖੋ, ਇਹਨੂੰ ਚਾਂਟ ਕਹਿੰਦੇ ਆ। ਇਹ ਦਾਲ ਜਿੰਨੀ ਮਰਜ਼ੀ ਲੰਬੀ ਕਰੀ ਜਾਓ। ਇਹ ਅਸੀਂ ਬਚਪਨ 'ਚ ਬਹੁਤ ਖਾਂਦੇ ਰਹੇ ਜੀ, ਤਾਂ ਮੂੰਹ 'ਚ ਪਾ ਲੈਣੀ, ਹੌਲੀ ਹੌਲੀ ਖੁਰਦੀ ਰਹਿੰਦੀ ਆ ਇਹ।
ਇਹ ਵੀ
ਤੋ ਇਹਦਾ ਨਜ਼ਾਰਾ ਕੋਈ ਹੋਰ ਹੁੰਦਾ।
ਮੈਂ ਵੀ ਖਾ ਕੇ ਦੇਖਿਆ, ਦੰਦਾਂ ਨੂੰ ਚਿੰਬੜ ਜਾਂਦੀ।
ਬੱਚਿਆਂ ਵਾਸਤੇ ਤਾਂ ਕਿਆ ਬਾਤ ਆ ਜੀ ਇਹ ਚਾਂਟ। ਇਹ ਲਾਸਟ 'ਚ ਬਣਦੀ ਆ ਇਹ, ਜਦੋਂ ਗੁੜ ਤਿਆਰ ਹੋ ਜਾਂਦਾ ਨਾ, ਬਾਅਦ 'ਚ ਠੰਡੀ ਰਸ ਪਾਉਂਦੇ ਆ ਉਹਦੇ 'ਚ, ਚੁੱਭੇ 'ਚ, ਤੇ ਫਿਰ ਨਾਲ ਹੀ ਇਹ ਜਿਹੜੀ ਹੈਗੀ ਆ ਛਾਨਣੀ ਨੂੰ ਚੁੰਬੜ ਜਾਂਦੀ ਆ। ਖਾਣ ਦਾ ਫਿਰ ਵੱਖਰਾ ਹੀ ਇਹਦਾ ਇੱਕ ਜ਼ਾਇਕਾ ਹੁੰਦਾ। ਲਓ ਜੀ, ਗੱਲ ਹੁਣ ਮੁੱਦੇ ਦੀ ਆ ਕਿ ਹੁਣ ਤੁਹਾਡੇ ਘਰ ਵਿੱਚ ਇਹ ਪਹੁੰਚੇ ਕਿਸ ਤਰ੍ਹਾਂ। ਜੇਕਰ ਤੁਸੀਂ ਆਨਲਾਈਨ ਸਾਡੇ ਕੋਲ ਮੰਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ DD Punjabi family ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਔਰ ਜਿਹੜਾ ਸਾਡੇ ਇਨਬਾਕਸ ਦੇ ਵਿੱਚ ਜਿਹੜਾ ਮੈਸੇਜ ਲਿਖੂਗਾ, ਜਿਹੜਾ ਸਭ ਤੋਂ ਪਹਿਲਾਂ ਆਰਡਰ ਕਰੂਗਾ, ਉਹਨੂੰ ਅਸੀਂ ਕੁਛ ਨਾ ਕੁਛ ਸਕੀਮਾਂ ਦੇਵਾਂਗੇ ਇਸ ਗੁੜ ਨੂੰ ਤੁਹਾਡੇ ਘਰ ਤੱਕ ਪਹੁੰਚਾਉਣ ਦੀਆਂ। ਇਹ ਦੇਖੋ ਜੀ, ਆਹ ਗੁੜ ਹੈਗਾ ਜੀ ਜਿਹੜਾ ਸਿੰਪਲ ਗੁੜ ਹੈ, ਔਰ ਕੁਆਲਿਟੀ ਦੇਖੋ ਕਿੰਨੀ ਵਧੀਆ ਹੈ। ਔਰ ਇਹ ਜਿਹੜਾ ਗੁੜ ਹੈ 80 ਰੁਪਏ ਕਿਲੋ ਜਿਹੜਾ ਇੱਥੇ ਮੌਕੇ ਤੇ ਦਿੱਤਾ ਜਾਂਦਾ, ਪਰ ਜਦੋਂ ਤੁਸੀਂ ਆਰਡਰ ਕਰੋਗੇ ਅਸੀਂ ਤੁਹਾਨੂੰ ਕੁਛ ਲੈਸ ਵੀ ਕਰਾਂਗੇ ਜਾਂ ਤੁਹਾਨੂੰ ਕੋਰੀਅਰ ਖਰਚਾ ਕੁਛ ਨਾ ਕੁਛ ਤੁਹਾਡੇ ਨਾਲ ਜ਼ਰੂਰ ਕਰਾਂਗੇ। ਉਹ ਤੁਸੀਂ ਥੱਲੇ ਦਿੱਤੇ ਜਿਹੜਾ ਮੇਰਾ ਕੰਟੈਕਟ ਨੰਬਰ, ਉਹਨਾਂ ਤੋਂ ਕੰਟੈਕਟ ਕਰ ਸਕਦੇ ਹੋ, ਅਸੀਂ ਤੁਹਾਡਾ ਆਰਡਰ ਬੁੱਕ ਕਰ ਸਕਦੇ ਹਾਂ। ਇਹ ਮਿਲਣਾ ਤੁਹਾਨੂੰ 80 ਰੁਪਏ ਜੀ। ਇਹ ਹੈਗੀ ਜੀ ਸ਼ੱਕਰ, ਤੇ ਜਿਹੜੀ ਸ਼ੱਕਰ ਦੇਖੋ ਕਿੰਨੀ ਵਧੀਆ ਜੀ, ਔਰ ਇਹ 'ਚ ਘਿਓ ਪਾ ਕੇ ਖਾਓ ਸ਼ੱਕਰ 'ਚ ਤੇ ਤਾਕਤਵਰ ਬਣ ਜਾਓ, ਤੇ ਦੇਸੀ ਚੀਜ਼ਾਂ ਨਾਲ ਦੇਸੀ ਬਣ ਜਾਓ, ਇੱਕ ਤਾਕਤਵਰ ਬਣ ਜਾਓ। ਇਹ ਜਿਹੜੀ 80 ਰੁਪਏ ਮਿਲਣੀ ਹੈ ਜੀ, ਔਰ ਜਿਹੜਾ ਪਹਿਲਾ ਆਰਡਰ ਕਰੂਗਾ ਉਹਨੂੰ ਕੁਛ ਸਕੀਮਾਂ ਦੇਵਾਂਗੇ ਜੀ। ਤੋ ਆਹ ਦੇਖੋ ਜੀ, ਇਹ ਹੈਗਾ ਜੀ ਸੁੰਢ ਵਾਲਾ ਗੁੜ ਜੀ। ਸੁੰਢ ਵਾਲਾ ਗੁੜ ਆ ਜਿਹੜਾ ਜੀ, ਇਹ ਸੁੰਢ ਵਾਲਾ ਗੁੜ ਮਿਲਣਾ ਤੁਹਾਨੂੰ 150 ਰੁਪਏ ਦਾ ਜੀ, 150 ਰੁਪਏ ਕਿਲੋ, ਔਰ ਬਹੁਤ ਹੀ ਸਸਤਾ ਹੈ। ਔਰ ਕੁਆਲਿਟੀ ਤੁਸੀਂ ਦੇਖੋਗੇ, ਕੁਆਲਿਟੀ ਵੱਲੋਂ ਕੋਈ ਵੀ ਨਹੀਂ। ਜੇਕਰ ਤੁਹਾਨੂੰ ਲੱਗੇ ਕਿ ਤੁਹਾਡੀ ਚਾਹ ਖਰਾਬ ਹੁੰਦੀ ਹੈ ਜੇ ਚਾਹ ਬਣਾਉਂਦੇ ਤੁਸੀਂ ਗੁੜ ਦੀ, ਤੁਸੀਂ ਸਾਨੂੰ ਵਾਪਸ ਵੀ ਭੇਜ ਸਕਦੇ, ਅਸੀਂ ਵਾਪਸ ਵੀ ਲੈ ਲਾਂਗੇ, ਕਿਉਂਕਿ ਵਾਪਸ ਹੋਣ ਦੀ ਗੱਲਬਾਤ ਹੀ ਨਹੀਂ ਆਉਂਦੀ, ਕਿਉਂਕਿ ਕੁਆਲਿਟੀ ਇੰਨੀ ਵਧੀਆ ਹੈ ਕਿ ਇਹਦੇ 'ਚ ਕੋਈ ਪ੍ਰੋਬਲਮ ਨਹੀਂ। ਇਹ ਜਿਹੜਾ ਸੁੰਢ ਵਾਲਾ ਗੁੜ ਤੁਹਾਨੂੰ ਮਿਲਣਾ 150 ਰੁਪਏ, ਸ਼ੱਕਰ ਮਿਲਣੀ ਤੁਹਾਨੂੰ 100 ਰੁਪਏ, ਔਰ ਤੁਹਾਨੂੰ ਆਹ ਵਾਲਾ ਗੁੜ ਮਿਲਣਾ ਆ 80 ਰੁਪਏ। ਔਰ ਤੁਹਾਨੂੰ ਬੁੱਕ ਕਰਾਉਣ ਵਾਸਤੇ ਘੱਟੋ ਘੱਟ ਸਾਨੂੰ 10 ਦਿਨ ਦਾ ਟਾਈਮ ਦੇਣਾ ਪੈਣਾ, 5 ਦਿਨ ਦਾ ਟਾਈਮ ਦੇਣਾ ਪੈਣਾ, ਤੇ ਤਾਂ ਅਸੀਂ ਤੁਹਾਡਾ ਇਹ ਆਰਡਰ ਬੁੱਕ ਕਰ ਸਕਦੇ ਹਾਂ। ਆ ਹੇਠਾਂ ਤੇ ਨੰਬਰ ਤੇ ਤੁਸੀਂ ਕਾਲ ਕਰਕੇ WhatsApp ਤੇ ਸਾਨੂੰ ਬੁੱਕ ਕਰਾ ਸਕਦੇ ਆ, ਔਰ ਜਾਂ ਫਿਰ ਡਿਸਕ੍ਰਿਪਸ਼ਨ ਦੇ ਵਿੱਚ ਬਾਬੇ ਦਾ ਬੇਲਣਾ ਲਿਖ ਕੇ ਉਹਨਾਂ ਦਾ ਨੰਬਰ ਵੀ ਲਿਖਿਆ ਹੋਇਆ, ਤੁਸੀਂ ਉੱਥੋਂ ਵੀ ਸਿੱਧਾ ਵੀ ਬੁੱਕ ਕਰ ਸਕਦੇ ਆ। ਔਰ ਜੇ ਤੁਸੀਂ hoshiarpur ਤੋਂ ਦਸੂਹਾ ਰੋਡ ਤੇ ਕਦੇ ਵੀ ਆਓ bhikhowal, bhikhowal ਦੇ ਅੱਡੇ ਦੇ ਉੱਤੇ ਹੀ ਬਾਬੇ ਦਾ ਵੇਲਣਾ, ਤੁਸੀਂ ਇੱਥੇ ਆ ਕੇ ਖੁਦ ਵੀ ਆ ਕੇ ਤੁਸੀਂ ਏਸੀ ਰੇਟ ਦੇ ਉੱਤੇ ਲੈ ਸਕਦੇ ਆ ਔਰ ਤੁਹਾਨੂੰ ਹੋਰ ਵੀ ਲੈਸ ਕੀਤਾ ਜਾਊਗਾ। ਜੇਕਰ ਤੁਸੀਂ ਕਹੋਗੇ ਮੈਂ DD Punjabi family ਦੀ ਵੀਡੀਓ ਦੇਖ ਕੇ ਆਇਆ ਤੇ ਤੁਹਾਨੂੰ ਹੋਰ ਵੀ ਲੈਸ ਕਰਨਗੇ ਇਹ ਵੇਲਣੇ ਵਾਲੇ। ਤੋਂ ਬਾਬੇ ਦਾ ਵੇਲਣਾ ਤੇ ਤੁਸੀਂ ਇੱਕ ਵਾਰੀ ਜ਼ਰੂਰ ਆਉਣਾ। ਇਸ ਤਰ੍ਹਾਂ ਹੀ ਰੱਬ ਰਾਜਾ ਰਾਜੀ ਰੱਖੇ ਤੁਹਾਨੂੰ ਔਰ ਤੁਸੀਂ ਵਧੀਆ ਖਾਓ, ਵਧੀਆ ਪਹਿਨੋ, ਵਧੀਆ ਬੋਲੋ, ਵਧੀਆ ਕਰੋ ਤਾਂ ਕਿ ਸਭ ਕੁਝ ਵਧੀਆ ਹੋ ਜਾਵੇ। ਇਨਕਲਾਬ ਜ਼ਿੰਦਾਬਾਦ।